ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਬਗਦਾਦ ਦੇ ਨੇੜੇ ਇੱਕ ਛੋਟੇ ਪਿੰਡ ਵਿੱਚ ਬਾਬਾ ਸਲੀਮ ਨਾਮ ਦੇ ਇੱਕ ਸੂਫੀ ਫਕੀਰ ਰਹਿੰਦੇ ਸਨ। ਉਹ ਬਹੁਤ ਸ਼ਾਂਤ, ਦਿਆਲੂ ਅਤੇ ਪਿਆਰ ਨਾਲ ਭਰੇ ਹੋਏ ਵਿਅਕਤੀ ਸਨ। ਉਹਨਾਂ ਦਾ ਜੀਵਨ ਹਰ ਵੇਲੇ ਇਬਾਦਤ ਅਤੇ ਸੇਵਾ ਵਿੱਚ ਲੱਗਾ ਰਿਹਾ। ਉਹਨਾਂ ਦਾ ਰਹਿਣ ਸਹਿਣ ਬਹੁਤ ਸਾਦਾ ਸੀ। ਪੁਰਾਣੇ ਪਰ ਸਾਫ਼ ਸੁਥਰੇ ਕੱਪੜੇ, ਨੰਗੇ ਪੈਰ ਅਤੇ ਹੱਥ ਵਿੱਚ ਇੱਕ ਛੜੀ ਰਹਿੰਦੀ ਸੀ। ਉਹ ਕਦੇ ਵੀ ਕਿਸੇ ਤੋਂ ਕੁਝ ਨਹੀਂ ਮੰਗਦੇ ਸਨ ਅਤੇ ਨਾ ਹੀ ਕਿਸੇ ਨੂੰ ਉਪਦੇਸ਼ ਦਿੰਦੇ ਸਨ। ਜੋ ਵੀ ਉਹਨਾਂ ਦੇ ਕੋਲ ਆਉਂਦਾ, ਉਹ ਉਹਨਾਂ ਨੂੰ ਆਪਣੇ ਪਿਆਰ ਅਤੇ ਦਇਆ ਨਾਲ ਸੰਜੋ ਲੈਂਦੇ ਸਨ। ਬਾਬਾ ਸਲੀਮ ਦਾ ਸਭ ਤੋਂ ਵੱਡਾ ਗੁਣ ਇਹ ਸੀ ਕਿ ਉਹ ਕਦੇ ਵੀ ਕਿਸੇ ਨੂੰ ਬੁਰਾ ਨਹੀਂ ਕਹਿੰਦੇ ਸਨ, ਚਾਹੇ ਉਹ ਵਿਅਕਤੀ ਕਿੰਨਾ ਵੀ ਪਾਪੀ ਹੋਵੇ। ਉਹ ਉਸ ਦੀ ਰੂਹ ਵਿੱਚ ਛੁਪੇ ਹੋਏ ਖੁਦਾ ਦੇ ਨੂਰ ਨੂੰ ਦੇਖਦੇ ਰਹਿੰਦੇ ਸਨ। ਉਸੇ ਪਿੰਡ ਵਿੱਚ ਰਜ਼ੀਆ ਨਾਮ ਦੀ ਇੱਕ ਔਰਤ ਰਹਿੰਦੀ ਸੀ। ਉਹ ਇੱਕ ਵੈਸ਼ਿਆ ਸੀ ਅਤੇ ਪਿੰਡ ਦੇ ਲੋਕ ਉਸ ਨੂੰ ਘਟੀਆ ਦ੍ਰਿਸ਼ਟੀ ਨਾਲ ਦੇਖਦੇ ਸਨ। ਜਦੋਂ ਵੀ ਉਹ ਗਲੀ ਤੋਂ ਗੁਜ਼ਰਦੀ, ਲੋਕ ਉਸ ਨੂੰ ਬੁਰਾ ਭਲਾ ਕਹਿੰਦੇ, ਬੱਚੇ ਉਸ ਨੂੰ ਪੱਥਰ ਮਾਰਦੇ ਅਤੇ ਹੋਰ ਔਰਤਾਂ ਆਪਣੇ ਘੁੰਗਟਾਂ ਨੂੰ ਹੇਠਾਂ ਕਰ ਲੈਂਦੀਆਂ। ਕੋਈ ਉਸ ਨਾਲ ਗੱਲ ਕਰਨਾ ਵੀ ਪਸੰਦ ਨਹੀਂ ਕਰਦਾ ਸੀ, ਪਰ ਕੋਈ ਇਹ ਨਹੀਂ ਸੀ ਜਾਣਦਾ ਕਿ ਉਹ ਇਸ ਰਾਹ ਤੇ ਕਿਵੇਂ ਆਈ। ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਜਦੋਂ ਉਹ ਛੋਟੀ ਸੀ ਤਾਂ ਕਰਜ਼ੇ ਵਿੱਚ ਡੁੱਬੇ ਹੋਏ ਉਸ ਦੇ ਪਿਤਾ ਨੇ ਕਿਸੇ ਦੌਲਤਮੰਦ ਵਿਅਕਤੀ ਨੂੰ ਵੇਚ ਦਿੱਤਾ ਸੀ। ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਜਦੋਂ ਪਹਿਲੀ ਵਾਰ ਉਸ ਦੀ ਇੱਜ਼ਤ ਲੁੱਟੀ ਗਈ ਤਦ ਉਹ ਕਿੰਨੀ ਜ਼ਿਆਦਾ ਰੋਈ ਸੀ। ਲੋਕ ਉਸ ਦੀ ਕਹਾਣੀ ਜਾਣੇ ਬਿਨਾਂ ਹੀ ਉਸ ਨੂੰ ਗਾਲਾਂ ਕੱਢ ਰਹੇ ਸਨ, ਪਰ ਉਹ ਸਭ ਕੁਝ ਸਹਿੰਦੀ ਰਹੀ। ਉਸ ਦੀ ਰੂਹ ਵਿੱਚ ਅਜੇ ਵੀ ਦਰਦ ਸੀ, ਪਰ ਦੁਨੀਆ ਨੇ ਉਸ ਨੂੰ ਸਿਰਫ ਇੱਕ ਗਰੀਬ ਅਤੇ ਗਿਰੀ ਹੋਈ ਔਰਤ ਸਮਝਿਆ ਸੀ। ਇੱਕ ਦਿਨ ਜਦੋਂ ਬਾਬਾ ਸਲੀਮ ਦਰਿਆ ਦੇ ਕਿਨਾਰੇ ਧਿਆਨ ਕਰ ਰਹੇ ਸਨ, ਤਦ ਰਜੀਆ ਉੱਥੋਂ ਗੁਜ਼ਰੀ। ਉਸਨੇ ਦੂਰੋਂ ਦੇਖਿਆ ਕਿ ਬਾਬਾ ਸਲੀਮ ਬਹੁਤ ਸ਼ਾਂਤੀ ਨਾਲ ਬੈਠੇ ਹਨ। ਰਜੀਆ ਨੇ ਸੋਚਿਆ, ਮੈਂ ਸੁਣਿਆ ਹੈ ਕਿ ਇਹ ਫਕੀਰ ਹਰ ਕਿਸੇ ਨੂੰ ਪਿਆਰ ਨਾਲ ਦੇਖਦਾ ਹੈ, ਕੀ ਇਹ ਮੈਨੂੰ ਵੀ ਉਸੇ ਤਰੀਕੇ ਨਾਲ ਦੇਖਣਗੇ ਜਾਂ ਹੋਰਾਂ ਲੋਕਾਂ ਵਾਂਗ ਮੈਨੂੰ ਨਫ਼ਰਤ ਨਾਲ? ਡਰਦੇ ਡਰਦੇ ਉਹ ਉਹਨਾਂ ਦੇ ਕੋਲ ਆਈ ਅਤੇ ਹੌਲੀ ਆਵਾਜ਼ ਵਿੱਚ ਕਿਹਾ, ਬਾਬਾ, ਕੀ ਮੈਂ ਤੁਹਾਨੂੰ ਕੁਝ ਪੁੱਛ ਸਕਦੀ ਹਾਂ? ਬਾਬਾ ਸਲੀਮ ਨੇ ਹੌਲੀ ਜਿਹੀ ਅੱਖਾਂ ਖੋਲ੍ਹੀਆਂ, ਉਸ ਨੂੰ ਦੇਖਿਆ ਅਤੇ ਮੁਸਕਰਾਏ। ਉਹਨਾਂ ਦੇ ਮੂੰਹ ਤੇ ਕੋਈ ਤਿਰਸਕਾਰ ਨਹੀਂ ਸੀ, ਕੋਈ ਨਫ਼ਰਤ ਨਹੀਂ ਸੀ, ਬਸ ਦਇਆ ਸੀ। ਉਹ ਬੋਲੇ, ਬੇਟੀ, ਖੁਦਾ ਨੇ ਤੈਨੂੰ ਇਸ ਦੁਨੀਆ ਵਿੱਚ ਭੇਜਿਆ ਹੈ ਤਾਂ ਤੂੰ ਮੇਰੇ ਨਾਲੋਂ ਘੱਟ ਨਹੀਂ। ਪੁੱਛੋ, ਕੀ ਪੁੱਛਣਾ ਚਾਹੁੰਦੀ ਹੈ? ਰਜੀਆ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਪਏ। ਉਸ ਨੇ ਕੰਬਦੇ ਹੋਏ ਕਿਹਾ, ਬਾਬਾ, ਲੋਕ ਮੈਨੂੰ ਗੰਦੀ ਔਰਤ ਕਹਿੰਦੇ ਹਨ, ਕੀ ਖੁਦਾ ਵੀ ਮੈਨੂੰ ਗੰਦਾ ਮੰਨਦਾ ਹੈ? ਬਾਬਾ ਸਲੀਮ ਮੁਸਕਰਾਏ ਅਤੇ ਕਹਿ ਪਏ, ਬੇਟੀ, ਜੇ ਇੱਕ ਬੱਚਾ ਗੰਦਗੀ ਵਿੱਚ ਡਿੱਗ ਜਾਵੇ ਤਾਂ ਮਾਂ ਉਸ ਨੂੰ ਆਪਣੇ ਤੋਂ ਦੂਰ ਨਹੀਂ ਕਰਦੀ, ਸਗੋਂ ਉਸ ਨੂੰ ਉਠਾ ਕੇ ਸਾਫ਼ ਕਰ ਦਿੰਦੀ ਹੈ। ਕੀ ਤੂੰ ਸੋਚਦੀ ਹੈ ਕਿ ਖੁਦਾ ਇੱਕ ਮਾਂ ਤੋਂ ਘੱਟ ਪਿਆਰ ਕਰਦਾ ਹੈ? ਰਜੀਆ ਹੈਰਾਨ ਹੋ ਗਈ। ਉਸ ਨੇ ਕਦੇ ਵੀ ਐਸੀ ਗੱਲ ਨਹੀਂ ਸੁਣੀ ਸੀ। ਇਸ ਮੁਲਾਕਾਤ ਦੀ ਗੱਲ ਪੂਰੇ ਪਿੰਡ ਵਿੱਚ ਫੈਲ ਗਈ। ਲੋਕ ਬਾਬਾ ਸਲੀਮ ਦੇ ਕੋਲ ਆਏ ਅਤੇ ਗੁੱਸੇ ਵਿੱਚ ਕਿਹਾ, ਤੁਸੀਂ ਇੱਕ ਘਟੀਆ ਔਰਤ ਨਾਲ ਕਿਉਂ ਗੱਲ ਕਰ ਰਹੇ ਸੀ? ਬਾਬਾ ਸਲੀਮ ਨੇ ਸ਼ਾਂਤ ਆਵਾਜ਼ ਵਿੱਚ ਉੱਤਰ ਦਿੱਤਾ, ਜੇ ਮੈਂ ਦਰਿਆ ਦੇ ਕਿਨਾਰੇ ਤੇ ਬੈਠਾ ਹੋਵਾਂ ਅਤੇ ਇੱਕ ਗੰਦਾ ਨਾਲਾ ਕੋਲ ਆ ਕੇ ਮਿਲੇ ਤਾਂ ਕੀ ਦਰਿਆ ਗੰਦਾ ਹੋ ਜਾਵੇਗਾ? ਲੋਕਾਂ ਨੇ ਸਿਰ ਹਿਲਾਇਆ, ਨਹੀਂ, ਦਰਿਆ ਆਪਣੀ ਜਗ੍ਹਾ ਪਵਿੱਤਰ ਹੀ ਰਹੇਗਾ। ਬਾਬਾ ਕਹਿ ਪਏ, ਤਾਂ ਫਿਰ ਇੱਕ ਇਨਸਾਨ ਦੀ ਰੂਹ ਜੋ ਖੁਦਾ ਦੀ ਰਹਿਮਤ ਨਾਲ ਭਰੀ ਹੋਵੇ, ਉਹ ਕਿਵੇਂ ਕਿਸੇ ਦੇ ਸੰਪਰਕ ਨਾਲ ਅਪਵਿੱਤਰ ਹੋ ਸਕਦੀ ਹੈ? ਲੋਕ ਖਾਮੋਸ਼ ਹੋ ਗਏ। ਉਸ ਦਿਨ ਤੋਂ ਬਾਅਦ ਰਜੀਆ ਬਾਬਾ ਸਲੀਮ ਦੇ ਕੋਲ ਆਉਣ ਲੱਗੀ। ਉਹ ਉਹਨਾਂ ਦੇ ਸ਼ਬਦ ਸੁਣਦੀ, ਉਹਨਾਂ ਦੀ ਸੇਵਾ ਕਰਦੀ ਅਤੇ ਹੌਲੀ-ਹੌਲੀ ਉਸ ਵਿੱਚ ਬਦਲਾਅ ਆਉਣ ਲੱਗੇ। ਹੁਣ ਉਹ ਹੋਰਾਂ ਦੀ ਸੇਵਾ ਕਰਨ ਲੱਗੀ, ਭੁੱਖਿਆਂ ਨੂੰ ਖਾਣਾ ਖਿਲਾਉਣ ਲੱਗੀ, ਬਿਮਾਰਾਂ ਦੀ ਦੇਖਭਾਲ ਕਰਨ ਲੱਗੀ। ਉਹੀ ਲੋਕ ਜੋ ਕਦੇ ਉਸ ਨੂੰ ਪੱਥਰ ਮਾਰਦੇ ਸਨ, ਹੁਣ ਉਸ ਦੀ ਮਦਦ ਲੈਣ ਆਉਂਦੇ ਸਨ। ਇੱਕ ਦਿਨ ਉਸਨੇ ਬਾਬਾ ਸਲੀਮ ਤੋਂ ਪੁੱਛਿਆ, ਬਾਬਾ, ਕੀ ਮੇਰੇ ਲਈ ਵੀ ਮਾਫੀ ਹੈ? ਕੀ ਮੈਂ ਵੀ ਖੁਦਾ ਦੇ ਨੇੜੇ ਜਾ ਸਕਦੀ ਹਾਂ? ਬਾਬਾ ਮੁਸਕਰਾਏ ਅਤੇ ਬੋਲੇ, ਖੁਦਾ ਤਾਂ ਕਦੋਂ ਦਾ ਤੈਨੂੰ ਬੁਲਾ ਰਿਹਾ ਸੀ, ਸਿਰਫ ਅੱਜ ਹੀ ਤੂੰ ਉਸ ਦੀ ਪੁਕਾਰ ਨੂੰ ਸੁਣਿਆ ਹੈ। ਉਸ ਦਿਨ ਤੋਂ ਬਾਅਦ ਰਜੀਆ ਨੇ ਆਪਣਾ ਪੁਰਾਣਾ ਜੀਵਨ ਛੱਡ ਦਿੱਤਾ ਅਤੇ ਖੁਦਾ ਦੀ ਸੇਵਾ ਵਿੱਚ ਆਪਣਾ ਜੀਵਨ ਸਮਰਪਿਤ ਕਰ ਦਿੱਤਾ।
ਕੁਝ ਸਾਲਾਂ ਬਾਅਦ ਜਦੋਂ ਬਾਬਾ ਸਲੀਮ ਇਸ ਦੁਨੀਆ ਤੋਂ ਰਵਾਨਾ ਹੋ ਗਏ ਤਾਂ ਲੋਕ ਰੋ ਰਹੇ ਸਨ, ਪਰ ਸਭ ਤੋਂ ਵੱਧ ਜੋ ਰੋ ਰਹੀ ਸੀ ਉਹ ਸੀ ਰਜੀਆ। ਹੁਣ ਉਹ ਸਿਰਫ ਇੱਕ ਔਰਤ ਨਹੀਂ ਸੀ, ਉਹ ਪਿਆਰ, ਸੇਵਾ ਅਤੇ ਦਇਆ ਦਾ ਪ੍ਰਤੀਕ ਬਣ ਚੁੱਕੀ ਸੀ। ਲੋਕ ਜੋ ਕਦੇ ਉਸ ਨੂੰ ਪੱਥਰ ਮਾਰਦੇ ਸਨ, ਹੁਣ ਉਸ ਦੇ ਪੈਰ ਛੂਹਣ ਆਉਂਦੇ ਸਨ। ਉਹ ਹੁਣ ਕਿਸੇ ਲਈ ਵੈਸ਼ਿਆ ਨਹੀਂ ਸੀ, ਉਹ ਇੱਕ ਸੂਫੀ ਸੰਤ ਬਣ ਚੁੱਕੀ ਸੀ। ਦੋਸਤੋ, ਇਸ ਕਹਾਣੀ ਦੀ ਅੰਤਮ ਸਿੱਖਿਆ ਇਹ ਹੈ ਕਿ ਕੋਈ ਵੀ ਇਨਸਾਨ ਹਮੇਸ਼ਾ ਲਈ ਪਾਪੀ ਨਹੀਂ ਹੁੰਦਾ। ਹਰ ਇਨਸਾਨ ਦੇ ਅੰਦਰ ਬਦਲਾਅ ਦੀ ਸ਼ਕਤੀ ਹੁੰਦੀ ਹੈ। ਖੁਦਾ ਦਾ ਪਿਆਰ ਸਭ ਲਈ ਹੈ, ਚਾਹੇ ਉਹ ਕਿੰਨਾ ਵੀ ਅੰਧੇਰੇ ਵਿੱਚ ਕਿਉਂ ਨਾ ਹੋਵੇ। ਸਮਾਜ ਜਲਦੀ ਫੈਸਲੇ ਕਰਦਾ ਹੈ, ਪਰ ਖੁਦਾ ਨਹੀਂ। ਅਸੀਂ ਹੋਰਾਂ ਦੀ ਹਾਲਤ ਨਹੀਂ ਸਮਝਦੇ, ਫਿਰ ਵੀ ਉਹਨਾਂ ਨੂੰ ਦੋਸ਼ ਦਿੰਦੇ ਹਾਂ, ਪਰ ਖੁਦਾ ਹਰ ਇੱਕ ਦੇ ਜ਼ਿਹਨ ਅਤੇ ਦੁੱਖਾਂ ਨੂੰ ਸਮਝਦਾ ਹੈ ਅਤੇ ਉਸ ਲਈ ਦਇਆ ਰੱਖਦਾ ਹੈ। ਪਿਆਰ ਸਭ ਤੋਂ ਵੱਡਾ ਧਰਮ ਹੈ। ਬਾਬਾ ਸਲੀਮ ਨੇ ਨਾ ਤਾਂ ਕਿਸੇ ਨੂੰ ਉਪਦੇਸ਼ ਦਿੱਤਾ, ਨਾ ਕਿਸੇ ਤੇ ਨਿਯਮ ਲਗਾਏ। ਉਹ ਸਿਰਫ ਪਿਆਰ ਕਰਦੇ ਸਨ ਅਤੇ ਉਹ ਪਿਆਰ ਰਜੀਆ ਨੂੰ ਬਦਲਣ ਲਈ ਕਾਫੀ ਸੀ। ਸੇਵਾ ਅਤੇ ਪਿਆਰ ਹੀ ਅਸਲ ਇਬਾਦਤ ਹੈ। ਕਿਸੇ ਦੀ ਜਾਤ, ਧਰਮ ਜਾਂ ਭੂਤਕਾਲ ਨਹੀਂ ਦੇਖਣਾ ਚਾਹੀਦਾ, ਸਿਰਫ ਉਸ ਦਾ ਦਿਲ ਦੇਖਣਾ ਚਾਹੀਦਾ ਹੈ। ਖੁਦਾ ਦੀ ਰਹਿਮਤ ਹਰ ਇੱਕ ਲਈ ਖੁੱਲ੍ਹੀ ਹੈ। ਫਰਕ ਸਿਰਫ ਇਹ ਹੈ ਕਿ ਕੌਣ ਉਸ ਦੀ ਪੁਕਾਰ ਨੂੰ ਸੁਣਦਾ ਹੈ ਅਤੇ ਕੌਣ ਨਹੀਂ। ਜੋ ਖੁਦ ਨੂੰ ਬਦਲਣਾ ਚਾਹੁੰਦਾ ਹੈ, ਖੁਦਾ ਉਸ ਦੀ ਰਾਹ ਆਸਾਨ ਕਰ ਦਿੰਦਾ ਹੈ। ਉਮੀਦ ਕਰਦਾ ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨਾਲ ਜੁੜੇ ਰਹੋ। ਫੇਰ ਮਿਲਾਂਗੇ ਇੱਕ ਹੋਰ ਖੂਬਸੂਰਤ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।